ਵੀਹ ਅਕਤੂਬਰ ਬਾਰਾਂ ਸੌ ਸੱਤਰ ਈਸਵੀ, ਕੱਤਕ ਸੁਦੀ ਇਕਾਦਸ਼ੀ, ਦਿਨ ਐਤਵਾਰ ਨੂੰ ਭਗਤ ਨਾਮਦੇਵ ਜੀ ਜਨਮ ਲੈ ਕੇ ਆ ਕੁੱਲ ਦੁਨੀਆ ਨੂੰ ਤਾਰਨ ਦੇ ਲਈ ਆਏ। ਜਦੋਂ ਸੰਗਤ ਆਉਂਦੀ ਹੈ ਫਿਰ ਰੁਕਣਾ ਪੈਂਦਾ। ਪਿਆਰ ਭਰੀ ਫਤਿਹ ਬੁਲਾਵੋ, ਵਾਹਿਗੁਰੂ ਜੀ ਕਾ ਖਾਲਸਾ। ਭਗਤ ਨਾਮਦੇਵ ਜੀ ਦੇ ਜਨਮ ਸਥਾਨ ਤੇ ਆਏ ਹੋ, ਸਾਰੀ ਸੰਗਤ ਨੂੰ ਆਇਆਂ ਨੂੰ ਲੱਖ ਲੱਖ ਵਧਾਈ। ਪਿਆਰ ਭਰੀ ਫਤਿਹ ਬੁਲਾਵੋ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਉਹ ਘਰ ਦੇ ਵਿੱਚ ਭਗਤ ਨਾਮਦੇਵ ਜੀ ਦਾ ਜਨਮ ਹੋਇਆ, ਅੱਠ ਪੀੜ੍ਹੀਆਂ ਹੋਈਆਂ। ਬੜੇ ਬਜ਼ੁਰਗ ਜੱਦੂ ਸੇਠ, ਉਹਦਾ ਹਰੀ ਸੇਠ, ਉਹਦਾ ਗੋਪਾਲ ਸੇਠ, ਉਹਦਾ ਰਾਗ ਸੇਠ, ਉਹਦਾ ਗੋਬਿੰਦ ਸੇਠ, ਉਹਦਾ ਨਰਹਰ ਸੇਠ, ਉਹਦਾ ਦਾਮ ਸੇਠ। ਦਾਮ ਸੇਠ ਦੇ ਘਰ ਮਾਤਾ ਗੁਣਾ ਬਾਈ ਦੀ ਕੁੱਖ ਤੋਂ ਛੱਬੀ ਅਕਤੂਬਰ ਬਾਰਾਂ ਸੌ ਸੱਤਰ ਈਸਵੀ, ਕੱਤਕ ਸੁਦੀ ਇਕਾਦਸ਼ੀ, ਤੇਰਾਂ ਸੌ ਸਤਾਈ ਬਿਕਰਮੀ ਦਿਨ ਐਤਵਾਰ ਨੂੰ ਭਗਤ ਨਾਮਦੇਵ ਜੀ ਅੱਠਵੀਂ ਪੀੜ੍ਹੀ 'ਚ ਜਨਮ ਲੈ ਕੇ ਆ ਕੁੱਲ ਸੰਸਾਰ ਨੂੰ ਤਾਰਨ ਦੇ ਲਈ ਆਏ। ਇਹਨਾਂ ਦੇ ਘਰ ਚਾਰ ਲੜਕੇ, ਨਰਾਇਣ ਦਾਸ, ਮਹਾਦੇਵ, ਗੋਬਿੰਦ ਦਾਸ, ਬੀਠਲ ਦਾਸ। ਚਾਰੇ ਲੜਕੇ ਸ਼ਾਦੀਸ਼ੁਦਾ, ਲਾਡਾਈ, ਗੋਡਾਈ, ਜੇਸਾਂ, ਰਾਖਾਂ ਬਾਈ, ਇਹ ਚਾਰੇ ਨੂੰਹਾਂ ਦੇ ਨਾਮ ਨੇ। ਇੱਕ ਲੜਕੀ ਸੀ ਲਿੰਬਾ ਬਾਈ, ਭੈਣ ਸੀ ਆਊ ਬਾਈ, ਸੇਵਾਦਾਰਨੀ ਸੀ ਜਨਾ ਬਾਈ, ਮਾਤਾ ਸੀ ਰਾਜਾ ਬਾਈ। ਅੱਸੀ ਸਾਲ ਇਸ ਜਾਮੇ ਦੇ ਵਿੱਚ ਆ ਕੇ ਸੰਗਤਾਂ ਦੀ ਸੇਵਾ ਕੀਤੀ। ਬੱਤੀ ਸਾਲ ਇੱਥੇ ਰਹੇ, ਤੀਹ ਸਾਲ ਇੱਥੋਂ ਚਾਰ ਸੌ ਕਿਲੋਮੀਟਰ ਸ਼ਹਿਰ ਦਾ ਨਾਮ ਹੈ ਪੰਡਰਪੁਰ, ਉੱਥੇ ਰਹੇ। ਉੱਥੇ ਨੌ ਪੀੜ੍ਹੀਆਂ ਨੇ, ਅਠਾਰ੍ਹਵੀਂ ਪੀੜ੍ਹੀ 'ਚ ਪਰਿਵਾਰ ਆ ਭਗਤ ਨਾਮਦੇਵ ਜੀ ਦਾ। ਅਠਾਰਾਂ ਸਾਲ ਪੰਜਾਬ ਦੇ ਵਿੱਚ ਰਹੇ, ਸੱਤ ਸੌ ਚੁਰੰਜਾ ਸਾਲ ਜਨਮ ਨੂੰ ਹੋ ਗਏ। ਆਪਣੀ ਕਮੇਟੀ ਸਾਰੀ ਲੁਧਿਆਣੇ ਤੋਂ ਹੈ। Doctor retire, tehsildar retire, D S P retire, master retire, inspector retire, ਸਾਰੇ ਗਜ਼ਟਿਡ ਅਫੀਸਰ ਇਕੱਠੇ ਹੋ ਕੇ ਉੱਨੀ ਸੌ ਸਤਾਨਵੇਂ ਦੇ ਵਿੱਚ ਉਹ ਘਰ ਦੇ ਵਿੱਚ ਆਏ। ਗੁਰਦੁਆਰਾ ਉੱਥੇ ਬਣਨਾ ਸੀ, ਪਰ ਸਾਧ ਸੰਗਤ ਜੀ ਸੈਂਟਰ ਵੱਲੋਂ ਗਿਆਨੀ ਜੈਲ ਸਿੰਘ ਦੇ ਟਾਈਮ ਕਾਨੂੰਨ ਬਣਿਆ ਵੀ ਪੰਦਰਾਂ ਹੀ ਭਗਤਾਂ ਦੇ ਘਰਾਂ ਵਿੱਚ ਕਿਸੇ ਪਰਿਵਾਰਕ ਮੈਂਬਰ ਦੀ ਮਾਲਕੀ ਨਹੀਂ ਹੋਵੇਗੀ। ਸੈਂਟਰ ਵੱਲੋਂ ਇਹਨਾਂ ਦੀ ਯਾਦ ਵਿੱਚ ਸਮਾਰਕ ਬਣਾਏ ਜਾਣਗੇ। ਤੇ ਫਿਰ ਸੇਵਾ ਤੁਹਾਡੀ ਚੱਲਦੀ ਹੈ। ਸੱਤ ਸੌ ਚੁਰੰਜਾ ਸਾਲ ਹੋ ਗਏ ਜਨਮ ਨੂੰ, ਅੱਜ ਵੀ ਜਨਮ ਘਰ ਦੇ ਦਰਸ਼ਨ ਕਰਦੇ ਹਾਂ। ਪਿੰਡ ਦਾ ਨਾਮ ਸੀ ਨਰਸੀ ਬਾਮਣੀ, ਅੱਜ ਪਿੰਡ ਦਾ ਨਾਮ ਹੈ ਨਰਸੀ ਨਾਮਦੇਵ। ਫਿਰ ਆ ਜਿੱਥੇ ਜਾਏ ਵਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਖੇਡਿਆ ਕਰਦੇ ਸੀ ਬੱਚਿਆਂ ਦੇ ਨਾਲ। ਇੱਕ ਦਿਨ ਦਾ ਪ੍ਰਗਟ ਹੋਣ ਦਾ ਸਮਾਂ ਆ ਗਿਆ। ਨਾਮਦੇਵ ਚੱਲੀਏ, ਬੜਾ ਚਿਰ ਹੋ ਗਿਆ ਖੇਡਦਿਆਂ ਨੂੰ, ਤੁਸੀਂ ਚੱਲੋ ਮੈਂ ਆਉਣਾ। ਕੀ ਦੇਖਦੇ ਨੇ ਸਾਹਮਣੇ ਜੰਗਲ ਦੇ ਵਿੱਚੋਂ ਸ਼ੇਰ ਤੱਕਿਆ। ਬੱਚਿਆਂ ਨੇ ਰੌਲਾ ਪਾ ਦਿੱਤਾ। ਸ਼ੇਰ ਅੱਗੇ ਵਧਿਆ, ਗਲ ਨੂੰ ਗਲਵੱਕੜੀ ਪਾ ਕੇ ਖੜ ਗਏ। ਕਹਿੰਦੇ ਭਗਵਾਨ ਅੱਜ ਤੁਸੀਂ ਸ਼ੇਰ ਦਾ ਰੂਪ ਧਾਰ ਕੇ ਆਏ ਹੋ। ਇੱਕ ਰੂਪ ਬਹੱਤਰ ਰੂਪ ਧਾਰੇ। ਨਾਮਦੇਵ ਜੀ ਨੇ ਬਹੱਤਰ ਰੂਪਾਂ ਦੀ ਪਹਿਚਾਣ ਕੀਤੀ। ਸਤਸੰਗ ਜੀ ਘਰ ਦੇ ਵਿੱਚ ਰੋਟੀ ਪੱਕਦੀ ਹੈ, ਭਗਵਾਨ ਕੁੱਤੇ ਦਾ ਰੂਪ ਧਾਰ ਕੇ ਆ ਗਿਆ। ਰੋਟੀ ਚੁੱਕੀ, ਭਗਵਾਨ ਸੁੱਕੀਆਂ ਖਾਵੇਂਗਾ, ਆ ਲੈ ਮੈਂ ਮੱਖਣ ਲੈ ਕੇ ਆਇਆ, ਮੱਖਣ ਦੇ ਨਾਲ ਖਾ ਲੈ। ਨਾਲ ਹੀ ਮੰਦਰ ਹੈ, ਦੂਧ ਪੀਓ ਗੋਬਿੰਦੇ ਰਾਏ। ਭਗਵਾਨ ਨੇ ਹਾਜ਼ਰ ਹੋ ਕੇ ਦੁੱਧ ਪੀਤਾ। ਤੇ ਤਪ ਸਥਾਨ ਅੱਜ ਬਹੱਤਰ ਪਿੰਡਾਂ ਦੇ ਲੋਕ ਟਰਸਟ ਬਣਿਆ। ਦੋ ਪਿੰਡਾਂ ਦੇ ਰੋਜ਼ ਲੋਕ ਵੀਹ ਤਾਂ ਚਾਲੀ ਬੰਦੇ ਆਉਂਦੇ ਨੇ। ਅੱਜ ਬਾਰਾਂ ਵਜੇ ਆਏ, ਕੱਲ੍ਹ ਨੂੰ ਬਾਰਾਂ ਵਜੇ ਦੂਜਿਆਂ ਨੇ ਆਉਣਾ। ਚੌਵੀ ਘੰਟੇ ਸੇਵਾ ਕਰਦੇ ਨੇ, ਗਲ ਵਿੱਚ ਸਤਾਰ ਪਾਈ ਹੋਈ ਹੈ। ਬਾਬਾ ਜੀ ਦੇ ਗੁਣ ਗਾ ਰਹੇ ਨੇ ਸਾਧ ਸੰਗਤ ਜੀ। ਬੱਤੀ ਸਾਲ ਰਹਿ ਕੇ ਪੰਡਰਪੁਰ ਗਏ, ਉੱਥੇ ਦਾ ਇਤਿਹਾਸ ਹੈ। ਨਾਮਦੇਵ ਦੀ ਬਣਾਈ ਛਪਰੀ, ਪਾੜ ਪੜੋਸਣ ਪੂਛ ਲੈ ਨਾਮਾ ਕਾ ਪਹਿਚਾਨ ਸ਼ਿਵਾਈ ਹੋ। ਭਗਵਾਨ ਹਾਜ਼ਰ ਹੋਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਨਵਾਂ ਘਰ ਬਣਾ ਕੇ ਦਿੱਤਾ। ਸੰਗਤਾਂ ਪੁੱਛਦੀਆਂ ਨੇ ਬਈ ਛਪਰੀ ਹੈ। ਇਹ ਸੱਤ ਸੌ ਵੀਹ ਸਾਲ ਦਾ ਇਤਿਹਾਸ ਹੈ। ਅੱਜ ਉੱਥੇ ਸੋਹਣੇ ਮੰਦਰ ਬਣੇ ਹੋਏ ਨੇ, ਸੋਹਣੇ ਘਰ ਬਣੇ ਹੋਏ ਨੇ। ਪੰਦਰਾਂ ਭਗਤਾਂ ਵਿੱਚੋਂ ਭਗਤ ਤਰਲੋਚਨ ਜੀ, ਚਾਰ ਸ਼ਬਦ ਨੇ। ਪੰਡਰਪੁਰ ਤੋਂ ਚਾਲੀ ਕਿਲੋਮੀਟਰ ਤੇ ਸ਼ੋਲਾਪੁਰ ਹੈ। ਪੰਡਿਤ ਤਰਲੋਚਨ ਜੀ ਸ਼ੋਲਾਪੁਰ ਦੇ ਰਹਿਣ ਵਾਲੇ ਨੇ। ਇਹਨਾਂ ਨੇ ਸੁਣੀ ਮਹਿਮਾ, ਭਗਤ ਨਾਮਦੇਵ ਜੀ ਨੂੰ ਮਿਲਣ ਆਏ। ਉੱਥੇ ਚੰਦਰ ਭਾਗਾ ਦਰਿਆ ਵਗਦਾ, ਇਹ ਕੰਢੇ ਤੇ ਬੈਠੇ ਚਾਦਰਾਂ ਛਾਪ ਰਹੇ ਸੀ। ਭਗਤ ਤਰਲੋਚਨ ਜੀ ਜਦੋਂ ਆਇਆ, ਕਹਿੰਦਾ ਮੈਂ ਤਾਂ ਸੁਣਿਆ ਸੀ ਇਹ ਬਹੁਤ ਵੱਡਾ ਭਗਤ ਹੈ, ਇਹ ਤਾਂ ਸੰਸਾਰ ਰੂਪੀ ਮਾਇਆ ਦੇ ਵਿੱਚ ਫਸਿਆ ਪਿਆ। ਭਗਤ ਕਬੀਰ ਜੀ ਦੇ ਸ਼ਲੋਕ ਨੇ, ਨਾਮਾ ਮਾਇਆ ਮੋਹਿਆ ਕਹੈ ਤਲੋਚਨ ਮੀਤ, ਕਾਹੇ ਛੀਪੋ ਛਾਇ ਲੈ ਰਾਮ ਨ ਲਾਵੋ ਚੀਤ। ਨਾਮਦੇਵ ਜੀ ਕਹਿੰਦੇ ਬਾਬਾ ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਭਗਤ ਲੋਚਨ ਜੀ ਸਮਕਾਲੀ ਭਗਤ ਬਣੇ। ਚਾਰ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਚੰਦਰ ਭਾਗਾ ਦਰਿਆ ਬੇੜੇ ਤੇ ਬੈਠ ਕੇ ਪਾਰਲੇ ਪਾਸੇ ਤਪ ਕਰਕੇ ਆਉਣਾ। ਇਹ ਪੰਡਤ ਲੋਕ ਸੜ ਗਏ, ਇਹਨਾਂ ਨੇ ਮਲਾਹ ਨੂੰ ਲਾਲਚੀ ਬਣਾਇਆ। ਜਦੋਂ ਭਗਤ ਨਾਮਦੇਵ ਜੀ ਉਧਰੋਂ ਆਏ, ਆ ਕੇ ਬੇੜੇ ਦੇ ਵਿਚਾਲੇ ਆਇਆ ਬੇੜਾ, ਮਲਾਹ ਕਹਿਣ ਲੱਗਾ ਲਾਲਚੀ ਬਾਬਾ ਬੇੜਾ ਡੁੱਬ ਜਾਣਾ ਹੈ, ਤੂੰ ਆਪਣਾ ਬਚਾਅ ਕਰ ਲੈ। ਬੇੜੇ ਨੇ ਮਾਰਿਆ ਪਲਟਾ, ਲਾਲਚੀ ਮਲਾਹ ਤਾਂ ਚਲੇ ਗਿਆ ਵਿੱਚੇ। ਸਾਧ ਸੰਗਤ ਜੀ, ਭਗਤ ਨਾਮਦੇਵ ਜੀ ਇਹ ਜਿਹਨਾਂ ਦਾ ਕਿਆ ਵਿਗੜਨਾ ਸੀ, ਉਸ ਟਾਈਮ ਦਾ ਸ਼ਬਦ ਹੈ, ਮੋਕੋ ਤਾਰ ਲੈ ਰਾਮਾ ਤਾਰ ਲੈ, ਮੈਂ ਅਜਾਣ ਜਨ ਤਰਬੋ ਨਾ ਜਾਣੋ, ਬਾਪ ਬੀਠਲਾ ਬਾਹਾਂ ਦੇ। ਜੈ ਜੈਕਾਰ ਹੋਈ। ਸਾਧ ਸੰਗਤ ਜੀਓ, ਭਗਤ ਨਾਮਦੇਵ ਜੀ ਬਿਆਲੀ ਸਾਲ ਦੀ ਉਮਰ ਹੈ, ਉਹ ਮੰਦਰ ਦੇ ਵਿੱਚ ਗਏ ਜੋ ਔਂਡਾ ਨਾਗਨਾਥ ਮੰਦਰ ਘੁਮਾਇਆ। ਇਹ ਦੁਆਪਰ ਯੁੱਗ ਦੇ ਵਿੱਚ ਬਾਰਾਂ ਮੰਦਰ ਬਣੇ ਸੀ। ਇਹਨਾਂ ਨੂੰ ਜੋਤੀ ਲਿੰਗ ਕਿਹਾ ਜਾਂਦਾ ਹੈ। ਪਹਾੜਾਂ ਨੂੰ ਤਰਾਸ਼ ਕੇ ਮੰਦਰ ਬਣਾਏ ਹੋਏ ਨੇ, ਇਹਨਾਂ ਦੀ ਨੀਂਹ ਨਹੀਂ ਹੈ ਕੋਈ। ਫੱਗਣ ਦਾ ਮਹੀਨਾ, ਮਹਾ ਸ਼ਿਵਰਾਤਰੀ ਦਾ ਦਿਨ, ਭਗਤ ਨਾਮਦੇਵ ਜੀ ਮੰਦਰ ਵਿੱਚ ਗਏ ਸੰਤ ਮੰਡਲੀ ਲੈ ਕੇ। ਕਹਿੰਦੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਏਕੇ ਦਾ ਨਾਰਾ ਮਾਰਿਆ, ਸੜ ਗਏ। ਕਹਿੰਦੇ ਉਹ ਨਾਮਦੇਵ ਸ਼ੂਦਰ ਇੱਥੇ ਵੀ ਆ ਗਿਆ, ਆ ਚੱਕੀ ਚਲਾ ਕੇ ਦੱਸ। ਅਜੇ ਚੱਕੀ ਦਾ ਨਾਂ ਹੀ ਲੈਂਦੇ ਨੇ, ਚੱਕੀ ਪਹਿਲਾਂ ਹੀ ਗੇੜੇ ਕੱਢਣ ਲੱਗ ਪਈ, ਜੈ ਜੈਕਾਰ ਹੋਈ। ਕਹਿੰਦੇ ਸਾਜ ਖੋਲੋ, ਧੱਕੇ ਮਾਰ ਕੇ ਬਾਹਰ ਕੱਢੋ। ਸਾਧ ਸੰਗਤ ਜੀ ਧੱਕੇ ਖਾ ਲਏ, ਬਾਹਰ ਨਹੀਂ ਗਏ, ਮੰਦਰ ਦੇ ਪਿੱਛੇ ਬੈਠੇ। ਕਹਿੰਦੇ ਹੱਸਤ ਖੇਲਤ ਤੇਰੇ ਦੇਹੁਰੇ ਆਇਆ, ਐ ਪਰਿਪੂਰਨ ਪਰਮਾਤਮਾ, ਮੈਂ ਤਾਂ ਬੜੀ ਖੁਸ਼ੀ ਲੈ ਕੇ ਪਿਤਾ ਦੇ ਘਰ ਵਿੱਚ ਆਇਆ ਸੀ। ਭਗਤ ਕਰਤ ਨਾਮਾ ਪਕੜ ਉਠਾਇਆ, ਤੇਰੀ ਭਗਤੀ ਕਰਦੇ ਹੋਏ ਮੈਨੂੰ ਪਤਾ ਨਹੀਂ ਕਾਹਦੇ ਧੱਕੇ ਮਾਰੇ। ਕਹਿੰਦੇ ਧੱਕੇ ਤਾਂ ਮਾਰੇ ਨੇ, ਹੀਨੜੀ ਜਾਤ ਮੇਰੀ ਜਾਤ ਮਰਾਇਆ, ਮੇਰੀ ਜਾਤ ਨੀਵੀਂ ਹੈ ਨਾ, ਇਸ ਕਰਕੇ ਛੀਪੇ ਕੇ ਜਨਮ ਕਾਹੇ ਕੋ ਆਇਆ, ਮੈਨੂੰ ਗਰੀਬ ਦੇ ਘਰ ਵਿੱਚ ਜ਼ਰੂਰ ਜਨਮ ਦੇਣਾ ਸੀ। ਲਹਿ ਕਮਲੀ ਚਲੇ ਉਹ ਪਲਟਾਏ, ਦੇਹੁਰੇ ਪਾਛੈ ਬੈਠਾ ਜਾਏ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕਉ ਦੇਹੁਰਾ ਫਿਰੈ। ਨਾਮ ਦੀ ਤਾਕਤ ਨੇ ਮੰਦਰ ਨੂੰ ਜੜਾਂ ਤੋਂ ਹੀ ਘੁਮਾ ਦਿੱਤਾ, ਜੈ ਜੈਕਾਰ ਹੋਈ, ਪੂਜਾ ਸੱਚ ਦੀ ਹੋਣ ਲੱਗੀ। ਇਹਨਾਂ ਲੋਕਾਂ ਨੇ ਜਾ ਕੇ ਬਾਦਸ਼ਾਹ ਦਾ ਦਰਵਾਜ਼ਾ ਖੜਿਆ।
ਬਾਦਸ਼ਾਹ ਕਹਿਰ ਹੋ ਗਿਆ, ਸ਼ੂਦਰ ਨਾਮਦੇਵ ਰਾਮ ਕਹਿਣ ਲੱਗ ਪਿਆ। ਸ਼ਿਕਾਇਤਾਂ ਸੁਣ ਕੇ ਭਗਤ ਨਾਮਦੇਵ ਜੀ ਨੇ ਗ੍ਰਿਫਤਾਰ ਕੀਤਾ। ਸੁਲਤਾਨ ਪੁੱਛੇ ਸੁਣ ਬੇਨਾਮਾ, ਦੇਖੋ ਰਾਮ ਤੁਮਾਰੇ ਕਾਮਾ। ਨਾਮਦੇਵ ਸ਼ੂਦਰ ਹੋ ਗਏ ਰਾਮ ਕਹਿੰਦਾ, ਕਹਿੰਦਾ ਤੂੰ ਸ਼ੂਦਰ ਹੋ ਕੇ ਰਾਮ ਕਹਿੰਦਾ, ਦੇਖੋ ਰਾਮ ਤੁਮਾਰੇ ਕੰਮ। ਕਹਿੰਦਾ ਉਹ ਬਾਦਸ਼ਾਹ ਤੂੰ ਖੁਦਾ ਕਹਿੰਦਾ, ਕੋਈ ਅੱਲਾ ਕਹਿੰਦਾ, ਰਹੀਮ ਕਹਿੰਦਾ, ਗੋਬਿੰਦ ਕਹਿੰਦਾ, ਵਿਠਲ ਕਹਿੰਦਾ। ਜਦੋਂ ਦਿੱਤਾ ਜਵਾਬ ਹੰਕਾਰੀ ਬਾਦਸ਼ਾਹ, ਨਾਮਾ ਸੁਲਤਾਨੇ ਬੰਧ ਲਾ, ਬੰਨ ਲੋ ਨਾਮਦੇਵ ਨੂੰ, ਦੇਖਾਂ ਤੇਰਾ ਹਰ ਵਿਠਲਾ। ਬਿਸਮਲ ਗਊ ਦਿਉ ਜਵਾਈ, ਆ ਗਊ ਮਰੀ ਪਈ ਹੈ, ਜਿਉਂਦੀ ਕਰਕੇ ਦੱਸ, ਜੇ ਨਾ ਜਿਉਂਦੀ ਹੋਈ ਨਾਤਰ ਗਰਦਨ ਮਾਰੂੰ ਠਾਏ, ਆ ਛੁਰੀ ਹੈ ਮੇਰੇ ਹੱਥ ਵਿੱਚ, ਤੇਰੀ ਗਰਦਨ ਤੇ ਚੱਲੇਗੀ। ਬਾਦਸ਼ਾਹ ਐਸੀ ਕਿਉਂ ਹੋਏ? ਬਿਸਮਲ ਕੀਆ ਨਾ ਜੀਵੈ ਕੋਏ, ਗਊ ਤਾਂ ਮਰੀ ਪਈ ਹੈ, ਬਾਦਸ਼ਾਹ ਕਿਵੇਂ ਜਿਉਂਦੀ ਹੋ ਸਕਦੀ ਹੈ? ਮੇਰਾ ਕੀਆ ਕਛੂ ਨਾ ਹੋਏ, ਕਰ ਹੈ ਰਾਮ ਹੋਏ ਐ ਸੋਏ। ਗੁਰੂ ਤੇ ਭਗਤ ਕੀ ਨਹੀਂ ਕਰ ਸਕਦੇ ਸੀ। ਕਰਾਮਾਤ ਨੂੰ ਕਹਿਰ ਦਾ ਨਾਮ ਦੱਸਿਆ, ਮੇਰਾ ਭਗਵਾਨ ਹਜ਼ਾਰਾਂ ਗਊਆਂ ਜਿਉਂਦੀਆਂ ਕਰ ਸਕਦਾ ਹੈ। ਜਦੋਂ ਸੁਣਿਆ ਜਵਾਬ, ਬਾਦਸ਼ਾਹ ਚੜ੍ਹਿਓ ਹੰਕਾਰ, ਗੱਜ ਹਸਤੀ ਦੀਨੋਂ ਚਮਕਾਰ। ਕਹਿੰਦਾ ਇਹਨੂੰ ਹਾਥੀ ਦੇ ਮੋਹਰੇ ਸੁੱਟ ਕੇ ਮਾਰੋ। ਸਾਧ ਸੰਗਤ ਜੀ, ਉਹਨਾਂ ਜ਼ਮਾਨਿਆਂ ਦੇ ਵਿੱਚ ਜਿਹਨੂੰ ਮੌਤ ਦੀ ਸਜ਼ਾ ਦੇਣੀ ਹੁੰਦੀ ਸੀ, ਹਾਥੀ ਨੂੰ ਸ਼ਰਾਬ ਪਿਲਾਇਆ ਕਰਦੇ ਸੀ। ਸ਼ਰਾਬ ਪਿਲਾਉਣੀ, ਬੰਨ੍ਹ ਕੇ ਮੂਹਰੇ ਸੁੱਟਣਾ, ਸੁੰਡ ਦੇ ਨਾਲ ਚੁੱਕਣਾ। ਅੱਜ ਭਗਤ ਨਾਮਦੇਵ ਜੀ ਨੂੰ ਹੁਕਮ ਹੋਇਆ, ਮਾਂ ਨੂੰ ਪਤਾ ਲੱਗਿਆ, ਗੋਣਾ ਬਾਈ ਰੁਦਨ ਕਰੇ ਨਾਮੇ ਕੀ ਮਾਏ। ਇਹ ਮਾਂ ਤੂੰ ਰੋਨੀ ਹੈ ਪੁੱਤਰਾ, ਤੈਨੂੰ ਮਾਰ ਦੇਣਾ ਬਾਦਸ਼ਾਹ ਨੇ, ਫਿਰ ਮਾਂ ਤੂੰ ਕਹਿਣਾ ਕੀ ਚਾਹੁੰਦੀ ਹੈ? ਮਾਂ ਕਹਿੰਦੀ ਪੁੱਤਰ ਤੂੰ ਜਿਉਂਦਾ ਹੈ, ਮੇਰਾ ਜੱਗ ਜਿਉਂਦਾ, ਤੂੰ ਮਾਂ ਕਹਿਣਾ, ਮੈਂ ਪੁੱਤਰ ਕਹਿਣੀ ਹੈ। ਫਿਰ ਮਾਂ ਕਹਿੰਦੀ ਪੁੱਤਰ ਮੇਰਾ ਕਹਿਣਾ ਮੰਨ ਲੈ। ਉਹ ਮਾਂ ਜਿਹੜੀ ਰੋਜ਼ ਰਾਮ ਨਾਲ ਜੋੜਦੀ ਸੀ, ਅੱਜ ਪੁੱਤਰ ਦਾ ਮਰਨਾ ਸੁਣ ਕੇ ਕਹਿਣ ਲੱਗੀ, ਪੁੱਤਰਾ ਹੈ ਮੰਨ ਲੈ ਪੁੱਤ ਕਹਿਣਾ ਮਾਂ ਦਾ, ਮੰਨ ਲੈ ਪੁੱਤ ਕਹਿਣਾ ਮਾਂ ਦਾ, ਮੰਨ ਲੈ ਪੁੱਤ,
ਮੰਨ ਲੈ ਪੁੱਤ ਕਹਿਣਾ ਮਾਂ ਦਾ, ਮੰਨ ਲੈ ਪੁੱਤ ਕਹਿਣਾ ਮਾਂ ਦਾ।
ਛੱਡ ਦੇ ਤੂੰ ਰਾਮ ਨੂੰ, ਛੱਡ ਦੇ ਤੂੰ ਰਾਮ ਨੂੰ,
ਛੱਡ ਦੇ ਤੂੰ ਰਾਮ ਨੂੰ, ਛੱਡ ਦੇ ਤੂੰ ਰਾਮ ਨੂੰ।
ਛੱਡਣਾ ਨਹੀਂ ਰਾਮ ਨੂੰ ਮਾਤਾ, ਛੱਡਣਾ ਨਹੀਂ ਰਾਮ ਨੂੰ ਮਾਤਾ, ਛੱਡਣਾ ਨਹੀਂ।
ਛੱਡਣਾ ਨਹੀਂ ਰਾਮ ਨੂੰ ਮਾਤਾ, ਛੱਡਣਾ ਨੀ ਰਾਮ ਨੂੰ ਮਾਤਾ।
ਤੈਨੂੰ ਛੱਡ ਦੇਵਾਂਗਾ, ਤੈਨੂੰ ਛੱਡ ਦੇਵਾਂਗਾ, ਤੈਨੂੰ ਛੱਡ ਦੇ।
ਤੈਨੂੰ ਛੱਡ ਦੇਵਾਂਗਾ, ਤੈਨੂੰ ਛੱਡ ਦੇਵਾਂਗਾ।
ਐ ਮਾਂ ਮੇਰੀਏ, ਤੇਰੇ ਨਾਮ ਨੂੰ ਦਾਗ ਲੱਗ ਜਾਵੇਗਾ। ਬਾਦਸ਼ਾਹ ਨੂੰ ਆਪ ਦਾ ਦੀਨ ਪਿਆਰਾ, ਸਾਨੂੰ ਸਾਡਾ ਧਰਮ ਪਿਆਰਾ। ਅਗਰ ਮਾਂ ਜੇ ਤੂੰ ਨਹੀਂ ਹਟਦੀ, ਫਿਰ ਨਾ ਹਉ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਂ। ਕਰੈ ਕਿ ਜਿੰਦ ਸੁੰਡ ਕੀ ਚੋਟ, ਹਾਥੀ ਆਇਆ ਮਾਰਨ ਨੂੰ, ਕੀਤੇ ਦਰਸ਼ਨ ਨਾਮਾ ਉਬਰੈ ਹਰ ਕੀ ਓਟ। ਜਿਹਨੂੰ ਹਰੀ ਦੀ ਓਟ ਹੋਵੇ ਕੌਣ ਮਾਰ ਸਕਦਾ? ਜਿਸ ਦਾ ਸਾਹਿਬ ਡਾਢਾ ਹੋਏ ਤਿਸਨੋ। ਆਇਆ ਮਾਰਨ, ਪੈਰਾਂ ਸਿਰ ਰੱਖ ਕੇ ਮੱਥਾ ਟੇਕ ਦਿੱਤਾ। ਬਾਦਸ਼ਾਹ ਨੇ ਮਾਰਿਆ ਮੱਥੇ ਤੇ ਹੱਥ, ਨਾਲ ਪੰਜ ਸੱਤ ਬੰਦੇ ਖੜੇ ਸੀ। ਕੌਣ? ਨਾਮਦੇਵ ਜੀ ਦੇ ਸੇਵਾਦਾਰ। ਆਪਾਂ ਸਾਰੇ ਧੀ ਪੁੱਤਰ ਸੇਵਾਦਾਰੇ ਬੈਠੇ ਹਾਂ। ਸੇਵਾਦਾਰ ਕਹਿਣ ਲੱਗੇ, ਬਾਦਸ਼ਾਹ ਕਹਿੰਦੇ ਸਾਡੇ ਪਿਤਾ ਨੂੰ ਮਾਰੀ ਨਾ, ਤੈਨੂੰ ਬਰਾਬਰ ਨਾਮੇ ਸਰ ਪਰ ਸੋਨਾ ਲਿਓ, ਬਰਾਬਰ ਸੋਨਾ ਤੋਲ ਦਿੰਦੇ ਹਾਂ। ਬਾਦਸ਼ਾਹ ਕਹਿੰਦਾ ਮੈਂ ਤਾਂ ਕਿਹਾ ਵੀ ਡਰਦੇ ਮੰਨ ਗਏ, ਤੁਸੀਂ ਤਾਂ ਮੈਨੂੰ ਮਨਾਉਣ ਆ ਗਏ ਹੋ। ਮਾਲ ਲਿਆਉਂ ਤਾਂ ਦੋਜਕ ਭਰੂੰ, ਦੀਨ ਛੋੜ ਦੁਨੀਆ ਕੋ ਭਰੂੰ। ਕਹਿੰਦਾ ਗੱਲ ਸੁਣੋ, ਅੱਜ ਤਾਂ ਤੁਸੀਂ ਆ ਗਏ ਆ ਨਾਮਦੇਵ ਦੇ ਮਗਰ, ਕੱਲ੍ਹ ਨੂੰ ਕਿਸੇ ਦੇ ਮਗਰ ਪੈਰ ਪਟਕੇ ਨਹੀਂ ਜਾਵੋਗੇ। ਹੰਕਾਰੀ ਬਾਦਸ਼ਾਹ ਨੇ ਹੁਕਮ ਦੇ ਦਿੱਤਾ, ਇਹਦੇ ਪੈਰਾਂ ਵਿੱਚ ਪਾ ਦਿਓ ਬੇੜੀਆਂ, ਹੱਥਾਂ ਨੂੰ ਲਾ ਦਿਓ ਹੱਥ ਕੜੀਆਂ। ਇਹਦੇ ਪੈਰਾਂ
ਪਾ ਦਿਓ ਬੇੜੀਆਂ, ਹੱਥਾਂ ਨੂੰ ਲਾ ਦਿਓ ਹੱਥ ਕੜੀਆਂ।
ਇਹਦੇ ਪੈਰਾਂ ਵਿੱਚ ਪਾ ਦਿਓ ਬੇੜੀਆਂ, ਹੱਥਾਂ ਨੂੰ ਲਾ ਦਿਓ ਹੱਥ ਕੜੀਆਂ। ਇਹਦੇ ਪੈਰਾਂ
ਲਾ ਦਿਓ।
ਪਾਵੋਂ ਬੇੜੀ ਹੱਥੋਂ ਤਾਲ, ਨਾਮਾ ਗਾਵੈ ਗੁਣ ਗੋਪਾਲ। ਬਾਦਸ਼ਾਹ ਬੇੜੀਆਂ ਪਈਆਂ, ਹੱਥ ਕੜੀਆਂ ਲੱਗੀਆਂ। ਕਹਿੰਦੇ ਗੰਗ ਜਮਨ ਜੋ ਉਲਟੀ ਵਹਿ, ਗੰਗਾ ਜਮਨਾ ਦਰਿਆ ਕਿਉਂ ਨਾ ਉਲਟ ਪੈਣ ਲੱਗ ਜਾਣ। ਤੇਰਾ ਦਿਮਾਗ ਇੰਨਾ ਉਲਟ ਹੋ ਜਾਵੇ ਤੋ ਨਾਮਾ ਹਰੀ ਦਾ ਨਾਮ ਹੀ ਜਪਦਾ ਰਵਾਂ। ਬਾਦਸ਼ਾਹ ਕਹਿੰਦਾ ਓਏ ਮੰਨਦਾ ਨਹੀਂ ਕਿਸੇ ਪਾਸੇ ਨੂੰ। ਸਾਧੀ ਕਹਿੰਦਾ ਫਿਰ ਪਰ ਮੇਰੇ ਕੋਲੋਂ ਥੋੜਾ ਬਚ ਕੇ ਜਾਵੇਗਾ। ਹੰਕਾਰ ਬੰਦੇ ਦੀ ਮੱਤ ਮਾਰ ਦਿੰਦਾ। ਨਾਮਦੇਵ ਤੂੰ ਹਜ਼ਾਰਾਂ ਗਊਆਂ ਦੀ ਗੱਲ ਕਰਦਾ ਹੈ, ਤੈਨੂੰ ਦਿੱਤੀਆਂ ਸੱਤ ਘੜੀਆਂ, ਇੱਕੋ ਗਊ ਜਿਉਂਦੀ।